ਦੋਸਤੋ, ਆਹ ਕਿਤਾਬ ਮੇਰੇ ਹੱਥ ਵਿੱਚ ਤੁਸੀਂ ਦੇਖਦੇ ਪਏ ਹੋ। ਇਹ ਕਿਤਾਬ ਪੰਜਾਬ ਨਗਰ ਨਿਗਮ ਐਕਟ 1976 ਦੇ ਜਿਹੜੇ ਐਕਟ ਹੈ, ਕਾਨੂੰਨ ਹੈ, ਉਹ ਕੀ ਕਹਿੰਦੇ ਪਏ ਹੈ। ਮੈਂ ਇਹ ਕਿਤਾਬ ਜਿਹੜਾ ਦੱਸਣਾ ਚਾਹੁੰਦਾ ਵਾਂ ਕਿ ਕਿਤਾਬ ਦਾ ਫਾਇਦਾ ਹੀ ਕੀ ਹੈ ਜੇ ਨਗਰ ਨਿਗਮ ਦੇ ਇੰਸਪੈਕਟਰਾਂ ਨੇ ਇਹਨੂੰ ਛੀਕੂ ਤੇ ਟੰਗ ਕੇ ਰੱਖਣਾ। ਦੋਸਤੋ, ਅੱਜ ਮੈਂ ਇੱਥੇ ਬੈਠਾ ਵਾਂ ਇੱਕ ਮਹਾਨ ਇੰਸਪੈਕਟਰ, ਜੀ ਹਾਂ, ਮੈਂ ਮਹਾਨ ਕਹਿਣਾ, ਮੈਂ ਕਾਬਲ ਵੀ ਨਹੀਂ ਕਹਿੰਦਾ, ਕਾਬਲ ਤੋਂ ਵੀ ਉੱਤੇ ਹੀ ਡੈਫੀਨੇਸ਼ਨ ਹੈ, ਉਹ ਮਹਾਨ ਹੈ। ਕਿਉਂਕਿ ਜਦੋਂ ਕੋਈ ਆਦਮੀ ਕਹਿੰਦੇ ਕੋਈ ਸੀਮਾ ਬਿਯੋਂਡ ਤੋੜ ਕੇ ਉਹ ਕਹਿੰਦੇ ਲੰਘ ਜਾਵੇ ਨਾ, ਉਹ ਮਹਾਨ ਹੋ ਜਾਂਦਾ। ਔਰ ਇਸ ਇੰਸਪੈਕਟਰ ਸਾਹਿਬ ਨੇ ਵੀ ਜਿਹੜਾ ਇਸ ਆਦਮੀ ਕੋਲ ਜਿਹੜਾ ਜਿਹੜਾ ਇਹਨੂੰ ਜ਼ੋਨ ਦਿੱਤਾ ਗਿਆ, ਇਹਨੇ ਅਣਗਿਣਤ ਇਲੀਗਲ ਉਸਾਰੀਆਂ ਕਰ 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 ਉਸ ਏਰੀਏ ਦਾ ਬੇੜਾ ਗਰਕ ਕਰ ਦਿੱਤਾ। ਆ ਤੁਸੀਂ ਦੇਖੋ, ਇਹ ਮੈਂ ਨਹੀਂ ਦੋਸਤ, ਮੈਂ ਨਹੀਂ, ਇਹ ਜਿੰਦੇ ਜਾਗਦੇ ਸਬੂਤ, ਇਹ ਅਖਬਾਰ ਬੋਲਦੇ ਪਏ ਹੈ। नगर निगम अधिकारियों को क्यों नहीं नजर आ रहा रेलवे स्टेशन के बाहर अवैध रूप से बन रहा होटल? ਇਹ ਵੀ ਉਸੇ ਇੰਸਪੈਕਟਰ ਦੇ ਏਰੀਏ ਦੇ ਵਿੱਚ ਬਣਦਾ ਪਿਆ ਵਾ। ਔਰ ਆਹ ਬਿਲਡਿੰਗ, नगर निगम द्वारा मालीगंज चौक में नज़दीक सील की गई बिल्डिंग में नक्शा पास करवाए बिना शुरू हो गया कॉम्प्लेक्स। ਇਹ ਵੀ ਉਸੇ ਮਹਾਨ ਇੰਸਪੈਕਟਰ ਦੀ ਹੀ ਦੇਣ ਹੈ। ਮੈਂ ਹੈਰਾਨ ਹੋਣਾ, ਮੈਂ ਹੈਰਾਨ ਹੋਣਾ ਕਿ ਇੱਕ ਇੰਸਪੈਕਟਰ ਜਿਹੜਾ ਪਤਾ ਵੈ ਕਿ ਅਣਗਿਣਤ ਅਨਅਧਿਕਾਰਿਤ ਇਲੀਗਲ ਬਿਲਡਿੰਗਾਂ, ਇਹੋ ਜਿਹੇ ਇਲੀਗਲ ਕੰਮ ਕਰਵਾ ਰਿਹਾ, ਉਹਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਜ਼ੋਨਾਂ ਦਾ ਚਾਰਜ। ਔਰ ਤੁਸੀਂ ਦੇਖੋ, ਸੀ ਜ਼ੋਨ ਦਾ ਤੇ ਸੀ ਜ਼ੋਨ ਦਾ 15 ਤੇ 16 ਨੰਬਰ ਇਸ ਟਾਈਮ ਉਹਨਾਂ ਦੇ ਕੋਲ ਹੈਗਾ ਵਾ, ਲੇਕਿਨ 2 ਮਹੀਨੇ, ਲਗਭਗ 1.5 ਤੋਂ 2 ਮਹੀਨੇ ਪਹਿਲਾਂ ਇਹਨਾਂ ਦੇ ਕੋਲ 29 ਤੇ 37 ਨੰਬਰ ਸੀ ਜ਼ੋਨ ਦਾ ਸੀਗਾ। ਔਰ ਜਾ ਕੇ ਦੇਖੋ ਉੱਥੇ ਕਿਸ ਤਰ੍ਹਾਂ ਅਨਅਧਿਕਾਰਿਤ ਇਲੀਗਲ ਕਲੋਨੀਆਂ, ਅਨਅਧਿਕਾਰਿਤ ਉਸਾਰੀਆਂ ਕਰਵਾਈਆਂ ਜਾ ਰਹੀਆਂ। ਮੈਂ ਇਹੀ ਤਾਂ ਕਹਿਣਾ ਚਾਹੁੰਦਾ ਵਾਂ ਕਿ ਇਹਨਾਂ ਏਰੀਆ ਦੀ ਪਹਿਲਾਂ ਚੈਕਿੰਗ ਕਰਵਾਈ ਜਾਵੇ, ਜਿਹੜੇ ਇਹਨਾਂ ਕੋਲ 1.5 ਮਹੀਨੇ ਇੰਸਪੈਕਟਰ ਸਾਹਿਬ ਕੋਲ ਸੀਗੇ 29 ਤੇ 37 ਨੰਬਰ, ਔਰ ਹੁਣ 15 ਤੇ 16 ਨੰਬਰ ਇਹਨਾਂ ਦੇ ਕੋਲ ਹੈਗਾ ਵਾ। ਏ ਜ਼ੋਨ ਦਾ ਵੀ ਹਿੱਸਾ ਹੈਗਾ ਵਾ। ਔਰ ਬੀ ਜ਼ੋਨ, ਜਿੱਥੇ ਬਾਈ ਬੈਠੇ ਆ ਦੋਸਤ, ਬੀ ਜ਼ੋਨ ਦਾ 23 ਤੇ 24 ਨੰਬਰ ਬਲਾਕ ਆ, ਮੇਰੇ ਪਿੱਛੇ ਤੁਸੀਂ ਪੋਸਟਰ ਦੇਖ ਸਕਦੇ ਹੋ। ਆਹ ਬਿਲਡਿੰਗ ਜਿਹੜੀ ਹੈਗੀ ਹੈ, ਇਹ 3 ਨੰਬਰ ਡਿਵੀਜ਼ਨ ਦੇ ਵਿੱਚ ਹੈਗੀ ਹੈ। ਜਿਹੜੀ ਆਹ ਵਾਲੀ ਬਿਲਡਿੰਗ ਹੈਗੀ ਹੈ, ਇਹ ਗਊਸ਼ਾਲਾ ਦੇ ਕੋਲ, ਗਊ ਘਾਟ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਇਹ ਬਿਲਡਿੰਗਾਂ ਦੀ ਉਸਾਰੀ ਕੀਤੀ ਜਾ ਰਹੀ ਹੈ। ਆਹ ਜਿਹੜੀ ਬਿਲਡਿੰਗ ਹੈਗੀ ਹੈ, ਝੰਡੂ ਹਲਵਾਈ ਦੇ ਨਾਲ ਦੀ ਗਲੀ ਦੇ ਵਿੱਚ ਹੈਗੀ ਹੈ। ਆਹ ਵਾਲੀ ਬਿਲਡਿੰਗ ਜਿਹੜੀ ਹੈਗੀ ਹੈ, ਗਊਸ਼ਾਲਾ ਦੇ ਬਿਲਕੁਲ ਨਾਲ ਬਣਦੀ ਪਈ ਹੈਗੀ ਹੈ। ਇਲੀਗਲ ਬਿਲਡਿੰਗਾਂ ਦੇਖੋ, ਮੈਂ ਹਮੇਸ਼ਾ ਕਹਿੰਦਾ ਕਿ ਦੇਖੋ, ਆਟੇ 'ਚ ਲੂਣ ਲੁਕ ਜਾਂਦਾ ਵਾ, ਲੇਕਿਨ ਹੱਦ ਤਾਂ ਉਦੋਂ ਮੁਕਾਤੀ ਜਦੋਂ ਇਹਨਾਂ ਸਾਹਿਬ ਬਹਾਦਰ ਨੇ ਛੱਡੀ ਗਈ, ਕਿਸੇ ਤਰ੍ਹਾਂ ਦੀ ਕਾਨੂੰਨ ਦੀ ਪਾਲਣਾ ਕੀਤੀ ਗਈ। ਮੈਂ ਉਹੀ ਤਾਂ ਕਹਿਣਾ ਪਿਆ ਚਾਹੁੰਦਾ ਕਿ ਆਹ ਦੇਖੋ, ਇਸ ਬਿਲਡਿੰਗ ਦੀ ਜਿਹੜੀ ਇਹ ਨਾਲੇ ਉੱਤੇ ਨਿਊ ਮਾਧੋਪੁਰੀ ਬਿਲਡਿੰਗ ਬਣਦੀ ਪਈ ਹੈ, ਆਹ ਪਿਛਲਾ ਮਕਾਨ ਜਿਹੜਾ ਹੈਗਾ, ਉਹਦੀ ਹੱਦ ਇੱਥੇ ਖਤਮ ਹੋ ਜਾਂਦੀ ਹੈ ਇਸ ਜਗ੍ਹਾ ਦੇ ਉੱਤੇ, ਲੇਕਿਨ ਉਸ ਤੋਂ 4 ਫੁੱਟ ਬਾਹਰ ਇਹ ਬਿਲਡਿੰਗ ਬਣਾਈ ਗਈ ਹੈ। ਇਹ ਬਿਲਡਿੰਗ ਦੀ ਕਹਿਣ ਲੱਗੇ ਤਾਂ ਇਹ ਵੀ ਕਹਿੰਦੇ ਆ ਕਿ ਇਹਦੀ ਰਜਿਸਟਰੀ ਨਹੀਂ ਸੀਗੀ, ਪਰ ਨਗਰ ਨਿਗਮ ਐਕਟ 1976 ਦੀ ਧਾਰਾ 246 ਦੇ ਹਿਸਾਬ ਦੇ ਨਾਲ ਜੇ ਕੋਈ ਆਦਮੀ ਸੜਕਾਂ ਦੇ ਉੱਤੇ, ਸਰਕਾਰੀ ਪ੍ਰਾਪਰਟੀ ਦੇ ਉੱਤੇ ਕੋਈ ਕਬਜ਼ਾ ਕਰਦਾ ਵੈ, ਕੋਈ ਇੰਕਰੋਚਮੈਂਟ ਕਰਦਾ ਵੈ, ਤਾਂ ਉਹਦੇ ਉੱਤੇ ਤੇ ਕਿਸੇ ਨੂੰ ਚਲਾਨ ਨਹੀਂ ਬਣਦਾ, ਸਿੱਧੇ ਤੌਰ ਤੇ ਡੈਮੋਲੀਸ਼ਨ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ। ਔਰ ਕਦੋਂ ਤੱਕ ਇਹੋ ਜਿਹੇ ਮਹਾਨ ਕੰਮ ਕਰਨ ਵਾਲੇ ਅਸੀਂ ਇੰਸਪੈਕਟਰਾਂ ਨੂੰ ਬਖਸ਼ਦੇ ਰਵਾਂਗੇ? ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਸ ਇੰਸਪੈਕਟਰ ਸਾਹਿਬ ਦੇ ਉੱਤੇ ਅੱਗੇ ਹੀ ਵਿਜੀਲੈਂਸ ਦੀ ਜਾਂਚ, ਜੀ ਹਾਂ, ਵਿਜੀਲੈਂਸ ਦੀ ਜਾਂਚ ਚੱਲਦੀ ਪਈ ਹੈਗੀ ਹੈ। ਔਰ ਕਈ ਬਿਲਡਿੰਗਾਂ, ਕਈ ਬਿਲਡਿੰਗਾਂ ਇਹਨਾਂ ਦੇ ਉੱਤੇ ਆ, ਸਾਡੇ ਤੁਹਾਡੇ ਸਾਹਮਣੇ ਮੈਂ ਦਿਖਾਉਣਾ ਚਾਹੁੰਦਾ। ਆ ਤੁਸੀਂ ਦੇਖੋ, ਆ ਬੇਸਮੈਂਟ ਇਸ ਬਿਲਡਿੰਗ ਦੀ, ਆ ਫਰੰਟ ਹੈਗਾ, ਸਾਰਾ ਪੂਰਾ ਕਵਰ ਕੀਤਾ ਗਿਆ, ਨਾ ਫਰੰਟ ਸੈਟਬੈਕ ਛੱਡਿਆ ਗਿਆ, ਨਾ ਸਾਈਡ ਸੈਟਬੈਕ ਛੱਡਿਆ ਗਿਆ ਹੈਗਾ ਵਾ। ਔਰ ਆ 4 ਫੁੱਟ ਸੜਕ ਦੇ ਉੱਤੇ, ਜਦਕਿ ਪੂਰੀ ਗਲੀ ਇਹ ਬਿਲਡਿੰਗਾਂ ਜਿਹੜੀ ਹੈਗੀਆਂ ਪਿੱਛੇ। ਸੋ ਇਹ ਮਹਾਨ ਕੰਮ ਕਰਨ ਵਾਲੇ ਇੱਕ ਇੰਸਪੈਕਟਰ, ਇੱਕ ਐਸੇ ਕਰਪਟ ਇੰਸਪੈਕਟਰ ਨੂੰ ਇੰਨੇ ਇੰਨੇ ਜ਼ੋਨ ਦੇ ਦਿੱਤੇ ਜਾਣੇ, ਇਹ ਕਿੱਥੋਂ ਦੀ ਸਿਆਣਪ ਹੈ? ਇਹ ਕਿੱਥੋਂ ਦੀ ਸਿਆਣਪ ਹੈ? ਮੈਂ ਉਹੀ ਤਾਂ ਕਹਿਣਾ ਕਿ ਜਾਂਚ ਹੋਵੇ, ਵਿਜੀਲੈਂਸ ਜਾਂਚ। ਤਾਂ ਇਹਨਾਂ ਦੀ ਇਹ ਜਿਗਰਾ ਕਿੱਥੋਂ ਆ ਜਾਂਦਾ ਹੈ ਕਿ ਵਿਜੀਲੈਂਸ ਜਾਂਚ ਕਰਦੀ ਪਈ ਹੋਵੇ? ਵਿਜੀਲੈਂਸ ਜਾਂਚ ਆਲਰੇਡੀ ਇਹਨਾਂ ਦੀ ਕਰਦੀ ਪਈ ਹੈ, ਜਾਂਚ ਦੇ ਘੇਰੇ ਵਿੱਚ ਹੈ, ਔਰ ਕਿੱਥੋਂ ਦੀ ਇਹੀ ਜਜ਼ਬਾ, ਕਿੱਥੋਂ ਦੀ ਇੰਨੀ ਤਾਕਤ ਕਿ ਹਲੇ ਵੀ ਇਹ ਮਹਾਸ਼ੇ ਇਲੀਗਲ ਬਿਲਡਿੰਗਾਂ ਤੇ ਬਿਲਡਿੰਗਾਂ ਬਣਵਾ
ਕਿਸੇ ਵੀ ਇੰਸਪੈਕਟਰ 'ਚ ਇੰਨੀ ਤਾਕਤ ਨਹੀਂ ਹੁੰਦੀ। ਇਹ ਉਹਨਾਂ ਦੇ ਉੱਪਰ ਜਿਹੜੇ ਬੈਠੇ ਨੇ, ਚਾਹੇ ਉਹ ਐਮਐਲਏ ਕਹਿ ਲਓ, ਚਾਹੇ ਕੋਈ ਮੰਤਰੀ ਕਹਿ ਲਓ, ਚਾਹੇ ਉਹ ਕਮਿਸ਼ਨਰ ਸਿਸਟਮ ਦੇ ਵਿੱਚ ਉੱਪਰੋਂ ਆਰਡਰ ਆਉਂਦਾ ਤੇ ਉਹ ਕਰਪਸ਼ਨ ਕਰਦੇ ਨੇ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹਨਾਂ ਜਾਣਦਾ ਸਿਸਟਮ ਦੋਸਤ, ਅਸੀਂ ਕਿਸੇ ਇੱਕ ਆਦਮੀ ਨੂੰ ਦੋਸ਼ੀ ਨਹੀਂ ਕਹਿ ਸਕਦੇ। ਸਿਸਟਮ ਦੇ ਵਿੱਚ ਅਸੀਂ ਵੀ ਆਨੇ ਹਾਂ, ਤੁਸੀਂ ਵੀ ਆਨੇ ਹੋ, ਸਾਰੇ ਆਨੇ ਆ। ਇਹ ਸਿਸਟਮ ਵਿਗੜੇ ਤਾਂ ਹੀ ਹੋਇਆ। ਲੇਕਿਨ ਇੱਕ ਚੀਜ਼ ਸਾਹਮਣੇ ਹੈ, ਇਹਦੀ ਜਾਂਚ ਕੀ ਚਾਹੀਦੀ ਹੈਗੀ ਹੈ। ਇੱਕ ਪਾਸੇ ਅਸੀਂ ਦਿੱਲੀ ਦੇ ਵਿੱਚ ਕਾਂਡ ਹੋਇਆ, ਬੇਸਮੈਂਟ 'ਚ ਪਾਣੀ ਆ ਗਿਆ, ਬੱਚੇ ਮਰ ਗਏ, ਆਪਾਂ ਸਾਰੇ ਜਾਣਦੇ ਆ। ਪਿੱਛੇ ਆਪਾਂ ਖਬਰਾਂ ਵੀ ਸੁਣੀਆਂ ਕਿ ਲੁਧਿਆਣੇ ਸ਼ਹਿਰ ਦੀਆਂ ਪੁਰਾਣੀਆਂ ਬੇਸਮੈਂਟਾਂ ਜਿਹੜੀਆਂ ਬਣੀਆਂ ਹੋਈਆਂ ਵਾ, ਉਹਦੇ ਤੇ ਨਗਰ ਨਿਗਮ ਕਾਰਪੋਰੇਸ਼ਨ ਜਾਂਚ ਕਰੇਗਾ। ਅਸੀਂ ਇੱਕ ਪਾਸੇ ਤਾਂ ਦਿਖਾਵਾ ਕਰਦੇ ਪਏ ਕਿ ਪੁਰਾਣੀਆਂ ਬੇਸਮੈਂਟਾਂ ਤੇ ਜਾਂਚ ਕਰਾਂਗੇ, ਉਹਨਾਂ ਨੂੰ ਤਾਲੇ ਲਗਾਵਾਂਗੇ, ਤੇ ਦੂਜੇ ਪਾਸੇ ਇਹਨਾਂ ਦੇ ਮਹਾਨ ਨਵਨੀਤ ਸਿੰਘ ਖੋਖਰ ਵਰਗੇ ਇੰਸਪੈਕਟਰ ਸਾਹਿਬ ਨਵੀਆਂ ਬੇਸਮੈਂਟਾਂ, ਤੁਹਾਡੇ ਸਾਹਮਣੇ ਹੈ, ਨਵੀਆਂ ਬੇਸਮੈਂਟਾਂ ਗੰਦੇ ਨਾਲੇ ਦੇ ਉੱਤੇ ਪੁੱਟ ਕੇ ਬਣਵਾਉਂਦੇ ਪਏ ਹੈਗੇ, 4-4 ਫੁੱਟ ਐਨਕਰੋਚਮੈਂਟ ਸੜਕਾਂ ਉੱਤੇ ਕਬਜ਼ੇ ਕਰਵਾਉਂਦੇ ਪਏ ਹੈਗੇ। ਔਰ ਇੱਕ ਬਿਲਡਿੰਗ ਦੀ ਗੱਲ ਨਹੀਂ ਮੈਂ ਕਰਦਾ ਦੋਸਤ, ਮੈਂ ਇੱਕ ਬਿਲਡਿੰਗ ਦੀ ਗੱਲ ਨਹੀਂ ਕਰਦਾ ਪਿਆ। ਮੈਂ ਬਾਰ-ਬਾਰ ਕਹਿਣਾ ਪਿਆ ਕਿ ਇਹਨਾਂ ਕੋਲ ਸੀ ਜ਼ੋਨ ਦੇ ਜਿਹੜੇ ਪੁਰਾਣੇ ਏਰੀਏ ਸੀਗੇ 1.5 ਤੋਂ 2 ਮਹੀਨੇ ਪਹਿਲਾਂ, ਜਿਹੜੇ ਹੁਣ ਨਵੇਂ ਹੈਗੇ, ਉਹ ਜਿਹੜੇ ਬੀ ਜ਼ੋਨ ਦੇ ਇਹਨਾਂ ਕੋਲ ਇਸ ਟਾਈਮ ਏਰੀਆ ਹੈਗਾ, ਤੁਸੀਂ ਖੰਗਾਲੋਗੇ ਨਾ, ਇਹ ਬਿਲਡਿੰਗਾਂ ਸਾਰੀਆਂ, ਇਹ ਸਾਰੀਆਂ ਸਬੂਤ ਹੈ ਕਿ ਕਿਸ ਤਰ੍ਹਾਂ ਦਾ ਭ੍ਰਸ਼ਟਾਚਾਰ ਇਹਨਾਂ ਨੇ ਫੈਲਾਇਆ।
ਗੌਰਵ ਜੀ, ਕੀ ਲੱਗਦਾ ਤੁਹਾਨੂੰ, ਤੁਹਾਨੂੰ ਕੀ ਲੱਗਦਾ ਹੈ, ਵਿਧਾਇਕਾਂ ਨੂੰ ਪਤਾ ਨਹੀਂ ਹੋਏਗਾ ਕਿ ਬਿਲਡਿੰਗ ਬਣ ਰਹੀ ਹੈ?
ਦੇਖੋ, ਮੈਂ ਇਸ ਚੀਜ਼ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੇ ਨਹੀਂ ਪਤਾ ਤਾਂ ਅੱਜ ਪਤਾ ਚੱਲ ਜਾਏਗਾ, ਅੱਜ ਪਤਾ ਚੱਲੇਗਾ। ਔਰ ਇਹੀ ਤਾਂ ਮੈਂ ਚਾਹਨਾ ਕਿ ਮੀਡੀਆ, ਜਿਹਨੂੰ ਮੈਂ ਹਮੇਸ਼ਾ ਫੋਰਥ ਲੈਗ ਆਫ ਡੈਮੋਕ੍ਰੇਸੀ ਮੰਨਦਾ, ਉਹ ਆਪਣੀ ਤਾਕਤ ਦਿਖਾਵੇ ਤੇ ਇਹਨਾਂ ਨੂੰ ਜਗਾਵੇ ਕਿ ਅਜਿਹੇ ਭ੍ਰਸ਼ਟ ਇੰਸਪੈਕਟਰ ਸਸਪੈਂਡ ਹੋਣੇ ਚਾਹੀਦੇ ਆ। ਇਹੋ ਜਿਹੇ ਇੰਸਪੈਕਟਰ ਜਿਹੜੇ ਹੈਗੇ ਆ, ਉਹ ਲੁਧਿਆਣਾ ਸ਼ਹਿਰ ਲਈ ਮੈਂ ਨਹੀਂ ਸਮਝਦਾ ਕਲੰਕ ਤੋਂ ਵੱਧ ਕੇ ਕੁਝ।
ਮੈਂ ਰਵੀਕਾਂਤ ਸੇਠ, ਨਿਊ ਮਾਧੋਪੁਰੀ ਦਾ ਵਾਸੀ ਹਾਂ। ਇਹ ਬਿਲਡਿੰਗ ਮੇਰੀ ਬਣ ਰਹੀ ਹੈ ਔਰ ਮੈਂ ਅੱਜ ਦੇਖਿਆ ਕਿ ਸੱਚਾ ਯਾਦਵ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ 'ਚ ਕਿਹਾ ਕਿ ਨਜਾਇਜ਼ ਕਬਜ਼ੇ ਹੋ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਕਿ ਸੱਚਾ ਯਾਦਵ ਕੋਲੋਂ ਕੀ ਪ੍ਰੂਫ ਹੈ ਕਿ ਨਜਾਇਜ਼ ਕਬਜ਼ੇ ਹੋ ਰਹੇ ਨੇ? ਸਾਡੇ ਕੋਲ ਇਸ ਪੂਰੀ ਰਜਿਸਟਰੀ ਦੇ ਕਾਗਜ਼ ਹੈਗੇ ਨੇ, 1 ਇੰਚ ਵੀ ਇਨਕਰੋਚਮੈਂਟ ਨਹੀਂ ਹੈਗੀ। ਇਹ ਬੰਦੇ ਜਿਹੜੇ ਨੇ, ਇਹ ਬਲੈਕਮੇਲਰ ਨੇ, ਜਿਹੜੇ ਕਿ ਅਨਡਿਊ ਡਿਮਾਂਡਸ ਰੱਖਦੇ ਨੇ ਕਿ ਹਾਂਜੀ, ਸਾਡੇ ਕੋਲ ਪਰਚੀ ਕਟਾ ਲਓ, ਸਾਡਾ ਮਹੋਤਸਵ ਆ ਰਿਹਾ ਜੀ, ਔਰ ਅਨਜੈਨੂਇਨ ਗੱਲਾਂ ਕਰਦੇ ਨੇ, ਜਿਹੜਾ ਕਿ ਕੋਈ ਵੀ ਆਦਮੀ ਅਫੋਰਡ ਨਹੀਂ ਕਰ ਸਕਦਾ। ਇਸ ਪਿੱਛੇ ਇਹ ਅਨਨੈਸੈਸਰੀ ਕੰਪਲੇਂਟਾਂ ਪਾਉਂਦੇ ਨੇ। ਇਹ ਜਿਹੜੇ ਸਾਡੇ ਇੱਥੇ ਦੇ ਨਿਵਾਸੀ ਨੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਬਿਲਕੁਲ ਇਨਕਰੋਚਮੈਂਟ ਨਹੀਂ ਹੈਗੀ। ਇਹ ਹੱਬੋਵਾਲ ਤੋਂ ਆ ਕੇ ਇਹਨੂੰ ਪਤਾ ਲੱਗ ਰਿਹਾ ਇਨਕਰੋਚਮੈਂਟ ਕਿਵੇਂ ਹੋ ਰਹੀ ਹੈ, ਜਿਹੜਾ ਕਿ ਸਾਫ਼ ਜ਼ਾਹਿਰ ਹੁੰਦਾ ਕਿ ਇਹ ਬੰਦੇ ਬਲੈਕਮੇਲਰ ਨੇ। ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਇਹਨਾਂ ਦੀ ਇਨਕੁਆਇਰੀ ਕਰਾਈ ਜਾਵੇ ਵੀ ਇਹਨਾਂ ਦਾ ਕੀ ਬਿਜ਼ਨਸ ਹੈ, ਇਹ ਕਿਵੇਂ ਮਹਿੰਗੀਆਂ ਗੱਡੀਆਂ ਅਫੋਰਡ ਕਰਦੇ ਨੇ, ਕਿਵੇਂ ਮਹਿੰਗੇ ਮਹਿੰਗੇ ਮੋਬਾਈਲ ਅਫੋਰਡ ਕਰਦੇ ਨੇ। ਸਿਰਫ ਇਹਨਾਂ ਦਾ ਕੰਮ ਹੈ ਕਿ ਲੋਕਾਂ ਨੂੰ ਡਰਾਉਣਾ, ਡਰਾ ਕੇ ਪੈਸੇ ਲੈਣੇ, ਬਲੈਕਮੇਲ ਕਰਨਾ।
ਇੱਕ ਪਰਚੀ ਦੀ ਗੱਲ ਕੀਤੀ ਹੈ ਤੁਸੀਂ, ਪਰਚੀ ਕਟਾਉਣ ਦੇ ਨਾਮ ਤੇ, ਇਹ ਤੁਸੀਂ ਇਹ ਗੱਲ ਕਿਸ ਤਰ੍ਹਾਂ ਕਹਿ ਰਹੇ ਹੋ? ਆਇਆ ਸੀ ਤੁਹਾਡੇ ਕੋਲ?
ਸਾਡੇ ਕੋਲ ਇੱਥੇ ਆਇਆ ਸੀ ਜੀ, ਇਹਨੇ ਫੋਟੋਆਂ ਖਿੱਚੀਆਂ। ਅਸੀਂ ਇਹਨੂੰ ਪੁੱਛਿਆ, ਹਾਂ ਵੀ ਕਿਉਂ ਫੋਟੋ ਖਿੱਚ ਰਿਹਾ? ਕਹਿੰਦਾ ਜੀ ਵੈਸੇ ਹੀ ਖਿੱਚ ਰਿਹਾ। ਮੁੜ ਕੇ ਕਹਿੰਦਾ ਜੀ ਆਪਣਾ ਤੁਸੀਂ ਇਹ ਤੁਹਾਡੀ ਬਿਲਡਿੰਗ ਬਣ ਰਹੀ ਹੈ ਜੀ, ਇੱਕ ਪਰਚੀ ਕਟਾਓ।
ਕਿਸ ਚੀਜ਼ ਦੀ ਪਰਚੀ ਕਿਹਾ ਸੀ ਤੁਹਾਨੂੰ?
ਕਹਿੰਦਾ ਜੀ ਗਣੇਸ਼ ਮਹੋਤਸਵ ਦੀ ਪਰਚੀ ਕਟਾਓ। ਚਲੋ ਜੀ, ਕੋਈ ਜੈਨੂਇਨ ਹੁੰਦਾ ਹੈ, ਕੋਈ ਜੈਨੂਇਨ ਕਾਜ਼ ਵੀ ਹੋਵੇ ਤੇ ਚਲੋ ਅਸੀਂ ਆਪ ਧਾਰਮਿਕ ਬੰਦੇ ਆ, ਅਸੀਂ ਹਰ ਗੱਲੋਂ ਮਤਲਬ ਉਹ ਕਰਨ ਨੂੰ ਤਿਆਰ ਆ, ਲੇਕਿਨ ਕੋਈ ਬੰਦਾ ਅਨਨੈਸੈਸਰੀ ਬਲੈਕਮੇਲ ਕਰੇ, ਉਹ ਸਾਡੇ ਕੋਲ ਬਰਦਾਸ਼ਤ ਨਹੀਂ, ਨਾ ਹੀ ਅਸੀਂ ਕਰਨਾ। ਹਾਂਜੀ, ਬਹੁਤ ਜ਼ਿਆਦਾ ਅਮਾਉਂਟ ਮੰਗੀ ਜੀ, ਜਿਹੜੀ ਕਿ ਆਪਾਂ ਤੁਹਾਨੂੰ ਕੀ ਦੱਸ ਰਹੀਏ ਕਿ ਜਿਹੜਾ ਬੰਦਾ ਅਫੋਰਡ ਹੀ ਨਹੀਂ ਕਰ ਸਕਦਾ।
ਇੱਕ ਤੁਸੀਂ ਗੱਲ ਕਰ ਰਹੇ ਸੀ ਕਿ ਵਾਲੇ ਕੋ ਵੀ ਕੁਝ ਪਰਚੀ ਦੇ ਨਾਮ ਤੇ ਕੋਈ ਪੈਸੇ ਲਏ ਆ, ਉਹ ਕੀ ਮਾਮਲਾ ਸੀ ਉਹਨਾਂ ਦਾ?
ਨਹੀਂ ਦੇਖੋ, ਮੈਂ ਇਹ ਕਹਿਣਾ ਵਾਂ ਕਿ ਬਾਕੀ ਬਿਲਡਿੰਗਾਂ ਬਣਦੀਆਂ ਪਈਆਂ ਨੇ, ਠੀਕ ਹੈ ਨਾ ਜੀ, ਉਹ ਕੋਈ ਇਨਕਰੋਚਮੈਂਟ ਨਹੀਂ ਹੈ, ਕਿਉਂਕਿ ਉਹਨਾਂ ਕੋਲ ਇਹਨਾਂ ਨੂੰ ਕੋਈ ਪੈਸੇ ਮਿਲ ਗਏ ਹੋਣੇ ਨੇ, ਜਿਹੜੇ ਕਿ ਚੁੱਪ ਹੋ ਜਾਂਦੇ ਨੇ। ਜਿੱਥੋਂ ਪੈਸੇ ਮਿਲ ਜਾਂਦੇ ਨੇ, ਉਹਦੀ ਕੋਈ ਗੱਲ ਨਹੀਂ ਹੈਗੀ।
ਸਰ, ਕਦੋਂ ਦਾ ਟਾਈਮ ਹੈ, ਜਦੋਂ ਕਦੋਂ, ਕਿੰਨੀ ਕੁ ਦੇਰ ਪਹਿਲਾਂ ਆਏ ਸੀ ਤੁਹਾਡੇ ਕੋਲ?
ਇਹ ਹੋ ਗਿਆ ਜੀ 15-20 ਦਿਨ ਪਹਿਲਾਂ ਦੀ ਗੱਲ ਹੈ। ਹਾਂਜੀ।
ਉਹਨਾਂ ਦਾ ਕਹਿਣਾ ਕਿ ਜਿਹੜੀ ਜਗ੍ਹਾ ਅੱਗੇ ਵਧਾ ਕੇ ਕਵਰ ਕੀਤੀ ਜਾ ਰਹੀ ਹੈ।
ਮੈਂ ਕਿਹਾ ਜੀ, ਤੁਸੀਂ ਕੋਲ ਖੜੇ ਹੋ, ਤੁਸੀਂ ਦੇਖ ਰਹੇ ਹੋ, ਇੱਥੇ ਕਿਹੜੀ ਵੀ ਬਿਲਡਿੰਗ ਕੋਈ ਸਿਮੈਟਰੀਕਲ ਨਹੀਂ ਹੈਗੀ। ਅਸੀਂ ਤਾਂ ਆਪਣੇ ਕਾਗਜ਼ਾਂ ਦੇ ਅਨੁਸਾਰ ਬਿਲਕੁਲ ਸਹੀ ਆ। 1 ਇੰਚ ਵੀ ਇਨਕਰੋਚਮੈਂਟ ਹੋਵੇ, ਅਸੀਂ ਜ਼ਿੰਮੇਵਾਰ ਹਾਂ।
ਨਕਸ਼ਾ।
ਕਰਾਇਆ ਗਿਆ?
ਹਾਂਜੀ, ਸਭ ਕੁਝ ਸਾਡਾ ਮਤਲਬ ਸਭ ਹੋ ਗਿਆ ਜੀ।
ਇਹ ਜਿਹੜਾ ਮਕਾਨ ਹੈ, ਤੁਸੀਂ ਮਤਲਬ ਕਿਸੇ ਤੋਂ ਲਿਆ ਸੀਗਾ ਪਹਿਲਾਂ ਕੰਸਟਰਕਸ਼ਨ?
ਇਹ ਤਿੰਨਾਂ ਬੰਦਿਆਂ ਕੋਲ ਮਤਲਬ ਮਕਾਨ ਸੀਗਾ ਜੀ। ਇਹ ਤਿੰਨਾਂ ਦੀ ਪ੍ਰਾਪਰਟੀ ਸੀ ਲਿੱਤੀ ਹੈ, ਉਹਨਾਂ ਦੇ ਕਾਗਜ਼ ਸੀਗੇ ਸਾਡੇ ਕੋਲ, ਠੀਕ ਹੈ ਜੀ। ਉਹਨਾਂ ਕੋਲ ਐਗਰੀਮੈਂਟ ਤੇ ਸੀਗੀ, ਅਸੀਂ ਆਪਣੀ ਰਜਿਸਟਰੀ ਕਰਾਈ ਹੈ। ਸਾਡੇ ਕੋਲ ਆਪਣੀ ਪੂਰੀ ਰਜਿਸਟਰੀ ਹੈਗੀ ਹੈ, ਇੱਕ ਇੰਚ ਵੀ ਫਾਲਤੂ ਜਗ੍ਹਾ ਨਹੀਂ ਹੈਗੀ। ਜਦੋਂ ਮਰਜ਼ੀ ਆ ਕੇ ਕੋਈ ਚੈੱਕ ਕਰ ਸਕਦਾ, ਸਾਡੇ ਕੋਲ ਪ੍ਰੋਪਰ
ਬਿਲਡਿੰਗ ਸੀ ਜਾਂ ਪਲਾਟ ਹੀ ਸੀਗਾ?
ਇੱਥੇ ਪਹਿਲਾਂ ਜੀ ਕੁਆਟਰ ਬਣੇ ਹੋਏ ਸੀਗੇ। ਉਹ ਜੋ ਇੱਟਾਂ ਤੁਸੀਂ ਦੇਖ ਰਹੇ ਹੋ, ਪੁਰਾਣੀਆਂ ਇੱਟਾਂ ਨੇ। ਪੁਰਾਣੀਆਂ ਇੱਟਾਂ ਨਿਕਲੀਆਂ, ਤੁਹਾਡੇ ਸਾਹਮਣੇ ਪਈਆਂ ਨੇ। ਇਹ ਇੱਥੇ ਬਿਲਡਿੰਗ ਕੁਆਟਰ ਬਣੇ ਹੋਏ ਸੀਗੇ, ਇਹ ਅਸੀਂ ਉਹੀਓ ਬਿਲਡਿੰਗ ਬਣਾ ਰਹੇ ਹਾਂ, ਹੋਰ ਕੋਈ ਕਬਜ਼ਾ ਨਹੀਂ ਕਰ ਰਹੇ।
ਤੇ ਸਰ, ਹੁਣ ਕੀ ਮੰਗ ਕੀ ਕਰਦੇ?
ਮੈਂ ਕਹਿੰਦਾ ਵਾਂ, ਇਹ ਬਲੈਕਮੇਲਰਾਂ ਤੇ ਨੱਥ ਪਾਣੀ ਚਾਹੀਦੀ ਹੈ। ਪ੍ਰਸ਼ਾਸਨ ਇਹਨਾਂ ਦੀ ਇਨਕੁਆਇਰੀ ਕਰੇ। ਜਿਹੜਾ ਗਲਤ ਹੈ, ਅਗਰ ਅਸੀਂ ਗਲਤ ਹਾਂ ਤਾਂ ਸਾਨੂੰ ਦੰਡ ਦਿੱਤਾ ਜਾਵੇ, ਨਹੀਂ ਤਾਂ ਇਹਨਾਂ ਤੇ ਸੂਟੇਬਲ ਐਕਸ਼ਨ ਲਿੱਤਾ ਜਾਵੇ।
ਤੇ ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਗਈ ਹੈ ਵੀ ਜਿਹੜਾ ਤੁਹਾਡੇ ਤੇ ਇਲਜ਼ਾਮ ਲਗਾਏ ਆ?
ਨਹੀਂ, ਅਸੀਂ ਤੇ ਆਪਣੇ ਸਫਾਈ ਦੇ ਰਹੇ ਹਾਂ ਜੀ, ਅਸੀਂ ਕੰਪਲੇਂਟ ਨਹੀਂ ਕਿਸੇ ਦੀ ਕਰਦੇ ਪਏ। ਅਸੀਂ ਆਪਣੀ ਸਫਾਈ ਦਿੰਦੇ ਪਏ ਹਾਂ ਕਿ ਅਸੀਂ ਗਲਤ ਨਹੀਂ ਹੈਗੇ, ਸਾਡੇ ਕਾਗਜ਼ ਪੂਰੇ ਨੇ।
ਠੀਕ ਹੈ, ਧੰਨਵਾਦ।
ਜਦੋਂ ਮੈਂ ਇੱਥੇ ਆ ਕੇ ਦੇਖਿਆ ਕਿ ਇੱਥੇ ਕਹਿੰਦੇ ਕਿ ਬਿਲਡਿੰਗ ਨਜਾਇਜ਼ ਬਣ ਰਹੀ ਹੈ, ਤੇ ਮੈਂ ਕਿਹਾ ਜੀ ਨਜਾਇਜ਼ ਤੇ ਲੱਗਦੀ ਨਹੀਂ, ਕਿਉਂਕਿ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਦੋਂ ਸੜਕ ਦਾ ਉੱਧਰ ਲਾਂਘਾ ਦੇਖਿਆ, ਕਾਫੀ ਅੰਦਰ ਨੂੰ ਹੈ ਬਿਲਡਿੰਗ। ਫਿਰ ਉਸ ਤੋਂ ਬਾਅਦ ਜੀ ਇਹ ਤਿਆਰੀ ਜਿਹੜੀ ਹੋ ਰਹੀ ਹੈ, ਬਿਲਕੁਲ ਸਾਫ਼ ਸੁਥਰੀ ਤਿਆਰੀ ਹੋ ਰਹੀ ਹੈ। ਇਹਨਾਂ ਬਾਰੇ ਮਹੱਲੇ ਵਾਲਿਆਂ ਕੋਲੋਂ ਵੀ ਪਤਾ ਕੀਤਾ ਕਿ ਇਹ ਬੰਦੇ ਬਹੁਤ ਹੀ ਅੱਛੇ ਹਨ ਤੇ ਸੇਵਾ ਭਾਵਨਾ ਵਾਲੇ ਬੰਦੇ ਨੇ। ਇੱਥੇ ਜੋ ਵੀ ਆਉਂਦਾ ਜੀ, ਇੱਥੇ ਮਤਲਬ ਇਹ ਕਹਿ ਲਓ ਕਿ ਸੇਵਾ ਕਰਦੇ ਨੇ, ਹਰ ਚੀਜ਼ ਵਧੀਆ ਜੀ। ਲੇਕਿਨ ਇੱਥੇ ਜੇ ਤੁਹਾਨੂੰ ਕਿਧਰੇ ਪਾਸੋਂ ਵੀ ਖਰਾਬੀ ਲੱਗਦੀ ਹੈ, ਚਾਹੇ ਉਧਰਲਾ ਕੋਨਾ ਦੇਖ ਲਓ, ਉਹ ਬਿਲਡਿੰਗ ਫਿਰ ਬਾਹਰ ਨਜ਼ਰ ਆ ਰਹੀ ਹੈ, ਇਹ ਬਿਲਡਿੰਗ ਕਾਫੀ ਅੰਦਰ ਨਜ਼ਰ ਆ ਰਹੀ ਹੈ। ਕਹਿਣ ਦਾ ਭਾਵ ਹੈ, ਜਿਹੜਾ ਬੰਦਾ ਸ਼ਰੀਫ ਹੁੰਦਾ ਹੈ, ਉਹਨੂੰ ਤੰਗ ਨਾ ਕੀਤਾ ਜਾਵੇ। ਇਹ ਜਿਹੜੇ ਲੋਕ ਨੇ, ਕੁਝ ਪੈਸਿਆਂ ਕਰਕੇ ਆਪਣੀਆਂ ਘੰਟੀਆਂ ਖੜਕਾਉਂਦੇ ਨੇ, ਨਾਮ ਦੱਸਦੇ ਨੇ ਸੱਚਾ ਯਾਦਵ। ਲੇਕਿਨ ਸੱਚਾ ਯਾਦਵ ਕਿੱਥੋਂ ਹੋਏਗਾ, ਜਿਹੜਾ ਘੰਟੀ ਖੜਕਾ ਕੇ ਸਾਰਿਆਂ ਨੂੰ ਹੀ ਕਹਿ ਰਿਹਾ ਕਿ ਤੂੰ ਵੀ ਚੋਰ ਹੈ, ਤੂੰ ਵੀ ਚੋਰ ਹੈ? ਜੇ ਇਹ ਸਾਧ ਹੈ ਤੇ ਇਹਦੇ ਕੋਲ ਫਾਰਚੂਨਰ ਕਿੱਥੋਂ ਆਈ? ਜੇ ਇਹਦੇ ਕੋਲ ਫਾਰਚੂਨਰ ਆਈ ਹੈ ਤੇ ਉਹਦੇ ਬਾਰੇ ਦੱਸਿਆ ਜਾਵੇ ਕਿ ਇਹ ਕੰਮ ਕੀ ਕਰਦਾ ਹੈ। ਰਹਿੰਦਾ ਇਹ ਹੈਬੋਵਾਲ ਹੈ। ਹੈਬੋਵਾਲ ਤੋਂ ਇੱਥੇ ਆ ਕੇ ਇਹਨੇ ਕਿੱਦਾਂ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਬੇਕਾਨੂੰਨੀ ਬਣ ਰਹੀ ਹੈ ਜਾਂ ਕੁਛ ਹੈ? ਸਭ ਤੋਂ ਵੱਡੀ ਗੱਲ ਹੈ ਕਿ ਕਦੇ ਕਿਸੇ ਨੂੰ ਹਰਾਸਮੈਂਟ ਨਹੀਂ ਕਰਨਾ ਚਾਹੀਦਾ। ਕਾਨੂੰਨ ਅੰਧਾ ਨਹੀਂ ਹੈ। ਜਿਹੜੇ ਨਗਰ ਨਿਗਮ ਵਾਲੇ ਹੈ, ਅੰਧੇ ਨਹੀਂ ਹੈਗੇ। ਸਵੇਰੇ ਉੱਠ ਕੇ ਉਹ ਵੀ ਕੰਮ ਤੇ ਜਾਂਦੇ ਆ, ਉਹ ਵੀ ਸਾਰਾ ਪਾਸੇ ਦੇਖਦੇ ਆ ਕਿ ਕਿੱਥੇ ਕੀ ਹੋ ਰਿਹਾ, ਨਹੀਂ ਹੋ ਰਿਹਾ। ਜੇ ਸਾਰਾ ਕੰਮ ਉਹਨਾਂ ਨੂੰ ਦੇਖਦੇ ਹੋਏ, ਜੇ ਉਹਨਾਂ ਦੀ ਅੱਖਾਂ ਥੋੜ੍ਹਾ ਨਾ ਬੰਦ ਹੈਗੀਆਂ ਕਿ ਇਹ ਕੰਮ ਗਲਤ ਹੋ ਰਿਹਾ, ਉਹ ਠੀਕ ਕਰ ਰਹੇ ਨੇ। ਹਰ ਚੀਜ਼ ਦੇਖ ਕੇ ਤਾਂ ਹੀ ਪਾਸ ਹੁੰਦਾ, ਤਾਂ ਹੀ ਬਿਲਡਿੰਗ ਤਿਆਰ ਹੁੰਦੀ ਹੈ। ਸੱਚਾ ਯਾਦਵ ਨੂੰ ਇੱਕੋ ਹੀ ਗੱਲ ਕਹੀ ਜਾਂਦੀ ਹੈ, ਤੁਸੀਂ ਇੱਦਾਂ ਕਿਸੇ ਨਾਲ ਹੱਤਿਆਚਾਰ ਨਾ ਕਰੋ। ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਜੇ ਮੰਨ ਲਓ ਥੋੜ੍ਹੇ ਜਿਹੇ ਪੈਸੇ ਤੁਸੀਂ ਕਿਸੇ ਕੋਲ ਲੈ ਵੀ ਜਾਓਗੇ, ਕੱਲ੍ਹ ਨੂੰ ਰੱਬ ਦੇ ਕਰਕੇ ਜੇ ਤੁਹਾਨੂੰ ਕੁਝ ਹੋ ਜਾਵੇ ਜਾਂ ਕੁਝ ਹੋ ਜਾਵੇ, ਤੁਸੀਂ ਕੀ ਕਰੋਗੇ? ਉਹ ਪੈਸੇ ਆਪਣੇ ਸਰੀਰ ਤੇ ਹੀ ਲੱਗਣੇ ਆ। ਚੁੱਪ ਕਰਕੇ ਮਿਹਨਤ ਕਰੋ, ਆਪਣੀ ਇਮਾਨਦਾਰੀ ਦੀ ਕਮਾਈ ਖਾਓ।
ਤੁਸੀਂ ਕਹਿ ਰਹੇ ਹੋ ਤੁਸੀਂ ਇੱਥੋਂ ਗੁਜ਼ਰ ਰਹੇ ਸੀਗੇ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਹਾਂਜੀ।
ਜਿਹਦੇ ਬਾਰੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ?
ਹਾਂਜੀ, ਮੈਨੂੰ ਸਰ ਜਦੋਂ ਪਤਾ ਲੱਗਿਆ ਕਿ ਮੈਂ ਨਾ ਇਹ ਜਿਹੜੇ ਦਿਨੇਸ਼ ਜੀ ਦੇ ਗੁਆਂਢੀ ਨੇ, ਉਹਨਾਂ ਨੇ ਦੱਸਿਆ, ਕਹਿੰਦੇ ਇੱਥੇ ਨਾ ਕੁਝ ਦਿਨ ਪਹਿਲਾਂ ਕੋਈ ਵੀਡੀਓ ਬਣਾ ਰਹੇ ਸੀਗੇ, ਹਰ ਚੀਜ਼ ਕਰ ਰਹੇ ਸੀ, ਇਹਨਾਂ ਕੋਲੋਂ ਕੋਈ ਮੰਗ ਕੀਤੀ ਕਿ ਮਤਲਬ ਕਿ ਸਾਨੂੰ ਇੰਨੇ ਪੈਸੇ ਦਿਓ।
ਕਿੱਥੋਂ ਪਤਾ ਲੱਗਿਆ ਜੀ?
ਉਹ ਕਹਿੰਦੇ ਕਾਹਦੇ ਪੈਸੇ? ਕਹਿੰਦੇ ਜੀ ਗਣੇਸ਼ ਉਤਸਵ ਆ ਰਿਹਾ। ਮੈਂ ਕਿਹਾ ਉਹ ਤਾਂ ਹਜੇ ਕਾਫੀ ਦਿਨ ਬਾਅਦ ਹੈ ਭਾਜੀ। ਕਹਿੰਦੇ ਉਹ ਕਹਿੰਦੇ ਕਿ ਇੰਨੇ ਪੈਸੇ ਦਿਓ। ਮੈਂ ਕਿਹਾ ਜਿਹੜੇ ਗਣਪਤੀ ਉਤਸਵ ਹੈਗਾ ਹੈ, ਉਹ ਆਪਣੇ ਮਨ ਦੀ ਸ਼ਰਧਾ ਹੈ, ਪਰਚੀ ਵਾਸਤੇ ਜੇ ਦਾਨ ਚਾਹੀਦਾ ਹੈ, ਖਾਣ ਪੀਣ ਵਾਸਤੇ ਜਿਵੇਂ ਰਾਸ਼ਨ ਚਾਹੀਦਾ ਹੈ, ਉੱਥੇ ਸੇਵਾ ਵਾਸਤੇ ਪਹੁੰਚਾ ਦੇਣਗੇ। ਇਸ ਕਰਕੇ ਇਹ ਚੀਜ਼ ਪਤਾ ਲੱਗੀ ਜੀ। ਉਸ ਤੋਂ ਬਾਅਦ ਤੁਹਾਨੂੰ ਵੀ ਮਿਲਿਆ ਤੇ।